ਕੀ ਮਸਲਾ ਸੁਣਿਧਵਾਜ ਤੁਸੀਂ ਪ੍ਰੈਸ ਕਾਨਫਰੰਸ ਕਰੇ ਕੀ ਮਸਲਾ ਮਸਲਾ ਤਾਂ ਪ੍ਰੈਸ ਕਾਨਫਰੰਸ ਕੀਤੀ ਹੈ ਜੀ ਮੈਂ 2:30 ਵਜੇ 22 ਤਰੀਕ ਨੂੰ ਪ੍ਰੈਸ ਕਲੱਬ ਸੈਕਟਰ 72 ਚੰਡੀਗੜ੍ਹ ਤੇ 11 ਵਜੇ ਪਤਾ ਲੱਗਿਆ ਮੇਰੀ ਕੰਪਲੇਂਟ ਹੋ ਗਈ ਦੇਰਾ ਬਸੀ ਅੱਛਾ ਦੇਰਾ ਬਸੀ ਕੰਪਲੇਂਟ ਤੇ ਮੈਨੂੰ 2:00 ਵਜੇ ਅ ਅਗਲੇ ਦਿਨ ਮੈਨੂੰ ਫੋਨ ਆ ਗਿਆ ਤੁਹਾਡੀ ਕੰਪਲੇਂਟ ਹੈ ਜੀ ਕਿੱਥੇ ਕੰਪਲੇਂਟ ਵੀ ਇਹਨਾਂ ਦੀ ਕੰਪਲੇਂਟ ਐਸਟੇਮ ਡੇਰਾ ਵਸੀ ਐਨ ਕੇ ਸਰਵਪ ਇਹਦੇ ਕੈਂਡੀਡੇਟ ਆ ਆਪਣੇ ਇਥੇ ਲੋਕ ਸਭਾ ਦੇ ਕੈਂਡੀਡੇਟ ਉਹਨੇ ਜੀ ਕਿਤਾ ਪਲਾਟ ਦਾ ਇਲਜ਼ਾਮ ਲਾਇਆ ਮੇਰੇ ਤੇ 26 ਸਾਲ ਪਹਿਲੇ ਮੇਰੇ ਤੋਂ ਇੱਕ ਪਲਾਟ ਦੇ ਪੈਸੇ ਲੈ ਲੇ ਤੇ ਰਜਿਸਟਰੀ ਨਹੀਂ ਕਰਵਾਈ ਮੈਨੂੰ ਤੇ ਇੱਕ ਇਹਨੇ ਮੇਰੇ ਤੇ ਇਲਜ਼ਾਮ ਲਾਇਆ ਇੱਕ ਬਲੈਕਮੇਲਰ ਹੈ ਫਰੋਤੀਆਂ ਲੈਂਦਾ ਹੈਗਾ ਏ ਤੇ ਦੋਤ ਤੰਦਲ ਜਾਵਾਂਗੇ ਜੀ ਤੇ ਮੈਂ ਉਹਦਾ ਜਵਾਬ ਦੇ ਤਾਂ ਇਹਨੂੰ ਤੇ ਮੈਂ ਪ੍ਰੈਸ ਦੇ ਜ਼ਰੀਏ ਤੋਂ ਮੰਗਣਾ ਚਾਹਨਾਗਾ ਇਹ ਸਾਰਾ ਰਿਕਾਰਡ ਬਲੈਕਮੇਲਰ ਦਾ ਤੇ ਫਰੋਤੀ ਦਾ ਜੇ ਕੋਈ ਲਈ ਹੋਵੇ ਕਿਸੇ ਕੋਲੋਂ 55 ਸਾਲ ਦੀ ਜੋਗੀ ਮੇਰੀ 8 ਦਸੰਬਰ ਨੂੰ ਮੇ 55 ਸਾਲ ਦਾ ਹੋ ਜਾਣਾ ਵੀ 55 ਸਾਲ ਚ ਮੈਂ ਕਿਸੇ ਤੋਂ ਫਰੋਤੀ ਲਈ ਹੋਵੇ ਕਿਸ ਨੂੰ ਬਲੈਕਮੇਲ ਕੀਤਾ ਹੋਵੇ ਜਾਂ ਕਿਸੇ ਦੀ ਮੈਂ ਪੈਸੇ ਲੈ ਕੇ ਪ੍ਰਾਪਰਟੀ ਨਾ ਨਹੀਂ ਕਰਾਈ ਕੱਲੀ ਅਨਕੇ ਸਰਮਣੀ ਕੋਈ ਹੋਰ ਵੀ ਕੋਈ ਸਾਡੇ ਬਾਬੇ ਦਾਦੇ ਤੋਂ ਕੋਈ ਲਈ ਹੋਵੇ ਉਹਨਾਂ ਨੇ ਪੈਸੇ ਲਏ ਹੋਣ ਪਰਦਾਦਾ ਜੀ ਨੇ ਜਮਨਾ ਸਿੰਘ ਨੇ ਉਹ ਸੀਗਾ ਮੇਰਾ ਪਾਬਾਈ ਸੀ ਨਰਿੰਦਰ ਸਿੰਘ ਅਮਰਜੀਤ ਸਿੰਘ ਸੋਢੀ ਜੇ ਕਿਸੇ ਨੂੰ ਪੈਸੇ ਦਿੱਤੇ ਐ ਮੈਂ ਦੇਣ ਦਾ ਰਿਹਾ ਉਹਦਾ ਠੀਕ ਹੈ ਨਾ ਮੈਂ ਨਹੀਂ ਦਊਗਾ ਮੇਰਾ ਜਵਾਬ ਹੈ ਮੇਰੇ ਤੋਂ ਬਾਅਦ ਸੁਣੋ ਉਹਨੇ ਰਿਟਰਨ ਵੀ ਕੰਪਲੀਟ ਕੀਤੀ ਐ ਇਸ ਦੀ ਸ਼ਰਤ ਹਾਂਜੀ ਹਾਂਜੀ ਜਵਾਬ ਹੋ ਗਿਆ ਹਾਂਜੀ ਹਾਂਜੀ ਪ੍ਰੈਸ ਕਾਨਫਰੈਂਸ ਦਾ ਕੀ ਮਤਲਬ ਹੈ ਇਹ ਪਹਿਲਾ ਦੱਸਿਆ ਕਿ ਤੁਸੀਂ ਉਹਦੀ ਬਦਨਾਮੀ ਕਰਾਂਗੇ ਨਹੀਂ ਨਹੀਂ ਬਦਨਾਮੀ ਵਾਲਾ ਕੋਈ ਨਹੀਂ ਜੀ ਬਦਨਾਮੀ ਦਾ ਕੋਈ ਨਹੀਂ ਪ੍ਰੈਸ ਦਾ ਤੇ ਇਹ ਸੀਗਾ ਵੀ ਮੈਂ ਲੋਕਾਂ ਚ ਵੀ ਇਹ ਗੱਲ ਲੈਣਾ ਚਾਹਨਾ ਪਬਲਿਕ 'ਚ ਕਿਉਂਕਿ ਉਹ ਦਫਤਰਾਂ ਚ ਨਾ ਰਹੇ ਜੇ ਕਦੇ ਦਫਤਰਾਂ ਚ ਬਹੁਤ ਜਿਹੜੀ ਹੈਗੀ ਨਾ ਕਿਉਂਕਿ ਸਾਡੇ ਸਮਾਜ ਚ ਅੱਜ ਇਹ ਹੈਗਾ ਸਭ ਤੋਂ ਵੱਡੀ ਗੱਲ ਹੈਗੀ ਜਿਹੜੀ ਸਰਾਫਤ ਹੈ ਉਹ ਸਰਾਪ ਬਣ ਗਿਆ ਜੇ ਕੋਈ ਸਰਾਫ شریف ਲੋਕ ਹੈ ਨਾ ਉਹਨਾਂ ਲਈ ਉਹ ਸਰਾਫ ਸਾਬਤ ਹੋਇਆ ਕਿਉਂਕਿ ਮੋੜੀ ਖੋਲ ਦੇ ਥਾਣੇ ਦੀ ਇਹ ਚ ਕੰਪਲੇਂਟ ਚ ਦੇਖੋ ਮੇਰਾ ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ ਵਰਤਾਰ ਸਿੰਘ ਨਗਲਾ ਨਾਲ ਰਜਿੰਦਰ ਸਿੰਘ ਤੱਗੜ ਨਾਲ ਮੇਰਾ ਕੋਈ ਲੈਣ ਦੇਣ ਨਹੀਂ ਠੀਕ ਹੈ ਜੀ ਇਹ ਮੈਨੂੰ ਮੇਰੀ ਇਹ ਵੀ ਕੰਪਲੇਂਟ ਚ ਦੋਨੋਂ ਦਾ ਨਾਮ ਹੈਗਾ ਮੈਂ ਨੌਨੇ ਹਾਲੇ ਸੇ ਡਰ ਕੇ ਬੈਜੂ ਪਰਚੇ ਤੋਂ ਮੈਂ ਸੱਚ ਬੋਲਣਾ ਹੈਗਾ ਜੇ ਸੱਚ ਬੋਲਣਾ ਗੁਨਾਹ ਹੈਗਾ ਫਿਰ ਉਹਦੇ ਤੋਂ ਪਰਚੇ ਬੋੜਾ ਹੁਣ ਕੀ ਕਹਿਣਾ ਦੀ ਹੁੰਦੇ ਤੇ ਕੀ ਮੇਰਾ ਤਾਂ ਹੀ ਹੈ ਜੀ ਮੈਂ ਜਨਤਾ ਨੂੰ ਦਿਖਾਣਾ ਚਾਹੁੰਦਾ ਲੋਕਾਂ ਚ ਲਜਾਣਾ ਚਾਹਨਾ ਵੀ ਆ ਇਲਜ਼ਾਮ ਲੱਗੇ ਮੇਰੇ ਤੇ ਤੇ ਜੋ ਜੇ ਇਲਜ਼ਾਮ ਸਾਬਤ ਕਰਦਾ ਹੈਗਾ ਇਹ ਇਲਜ਼ਾਮ ਸਾਬਤ ਕਰਦੇ ਮੈਂ ਮਾਫੀ ਲਈ ਮੈਂ 사ਜਾ ਮੰਗਾਉਗਾ ਜੇ ਮੈਂ ਇਹ ਰੁਪਏ ਦਾ ਨੁਕਸਾਨ ਕੀਤਾ ਤਾਂ ਮੈਂ 10 ਰੁਪਏ ਦੇਵਾਂਗਾ ਜੇ ਮੇਰਾ ਇਹ ਨਾ 1 ਰੁਪਏ ਦਾ ਨੁਕਸਾਨ ਕੀਤਾ ਹੈਗਾ ਤੇ ਆਪ ਵੀ ਤਿਆਰ ਹੋ ਜਾਣਾ ਤੁਸੀਂ ਪਹਿਲੇ ਵਾਰੋਂ ਬੁਲਾਇਆ ਕਿ ਜਦੋਂ ਤੁਹਾਡਾ ਬੋਲ ਕਰਦਾ ਆ ਤੇ ਸ਼ੁਰੂ ਹਾਂਜੀ 2014 ਚ 2014 ਚ ਉਦੋਂ ਵੀ ਦੱਬਣ ਦੀ ਕੋਸ਼ਿਸ਼ ਕੀਤੀ ਹੈ ਮੈਨੂੰ ਐਮਸੀ ਦੀ ਆਫਰ ਦਿੱਤੀ ਹੈ ਨਾ 2014 ਚ ਇਹ ਨਾਰਾਜ਼ ਵੀ ਹੋਇਆ ਫਿਰ ਕਿ ਮੈਂ ਤੇਨੂੰ ਐਮਸੀ ਦੇਖਣਾ ਚਾਹੁੰਦਾ ਸੀ ਕਿ ਇਹ ਪਤਾ ਨਹੀਂ ਕਿੱਥੇ ਕਿੱਲਾ ਫਸਾਈ ਬੈਠਿਆ ਹੈਗਾ ਯਾਰ ਅੱਜ ਕੱਲ ਵੀਰੇ ਤਾਂ ਇਹ ਕੁਝ ਫੋਟੋ ਵਾਇਰਲ ਕੀ ਹੈ ਤੁਸੀਂ ਆਮ ਆਦਮੀ ਪਾਰਟੀ ਦਾ ਬੰਦਾ ਹੋਇਆ ਹੋਇਆ ਕੋਈ ਦੇਖਣ ਸਵਾਰ ਕਰਦੇ ਆਮ ਆਦਮੀ ਪਾਰਟੀ ਵਾਲੇ ਮੰਤਰੀ ਸਵਾਰ ਕਰਦੇ ਨਾ ਜਾਏ ਉਹਨਾਂ ਨੂੰ ਬਲਾਈ ਉਹ ਆਮ ਆਦਮੀ ਪਾਰਟੀ ਦੇ ਕਹਿੰਦੇ ਰੋਣਾ ਪਾ ਰਿਹਾ ਨਹੀਂ ਕੋਈ ਨਹੀਂ ਜੀ ਬਿਲਕੁਲ ਨਹੀਂ ਆਮ ਆਦਮੀ ਪਾਰਟੀ ਨੂੰ ਕੋਈ ਲੈਣ ਦੇਣ ਨਹੀਂ ਮੇਰਾ ਕੋਈ ਪ੍ਰਾਈਮਰੀ ਮੈਂਬਰ ਹੋਵਾਂ ਮੈਂ ડીਜਪੀ ਦਾ ਪ੍ਰਾਈਮਰੀ ਮੈਂਬਰ ਹੋਵਾਂ ਕਾਂਗਰਸ ਦਾ ਪ੍ਰਾਈਮਰੀ ਮੈਂਬਰ ਹੋਵਾਂ ਕੋਈ ਅਹੁਦਾ ਲਿਆ ਹੋਵੇ ਕੋਈ ਐਮਸੀ ਬਣਿਆ ਹੋਵਾਂ ਜੀ ਜੋੜਾ ਮਾਜਰਾ ਠੀਕ ਹੈ ਜੀ ਕੋਈ ਫੰਕਸ਼ਨ ਸੀ ਕਿ ਅਗਲੇ ਨੂੰ ਬੁਲਾ ਲਿਆ ਬੰਦੇ ਨੇ ਪਟਿਆਲੇ ਮੇਰੇ ਮਿੱਤਰ ਹੈ ਉਹਨਾਂ ਨੂੰ ਬੁਲਾ ਤੇ ਕੁਦਰਤੀ ਮੈਂ ਗਿਆ ਹੋਇਆ ਸੀ ਜੋੜੀਮਾਚਰਾ ਜਿੱਥੇ ਆਏ ਸੀ ਇਹ ਜੋ ਤੁਸੀਂ ਬ੍ਰੈਸ ਫੋਰਸ ਕੋਲਡਨ ਐਨਕੇ ਸ਼ਰਮਨ ਦਾ ਆरोप ਮੋੜਾ ਹਾਂਜੀ ਹਾਂਜੀ ਇਹ ਆਮ ਆਦਮੀ ਪਾਰਟੀ ਕਹਿੰਦੇ ਨਹੀਂ ਨਹੀਂ ਬਿਲਕੁਲ ਨਹੀਂ ਜੀ ਮੈਂ 54 ਸਾਲ ਉਮਰ ਹੋ ਗਈ ਮੇਰੀ ਮੈਂ ਐਦਾਂ ਕਿਦਾਂ ਲੱਦਾਂਗੇ ਤੇ ਮੇਰਾ ਕੀ ਉਹ ਮੇਰਾ ਦੱਸੋ ਕੀ ਸਵਾਰਥ ਹੈ ਜੇ ਮੈਂ ਤੁਹਾਡੇ ਉੱਤੇ ਆरोप ਲੱਗਾ ਹੈ ਕਿ ਤੁਸੀਂ ਨਾਲ ਅੱਜ ਪ੍ਰੋਡਕਟ ਹੀ ਰਹੇ ਸੀਗੇ ਜਿਸ ਦੇ ਸੰਬੰਧ ਵਿੱਚ ਤੁਸੀਂ ਕੋਈ ਕੱਪੜਾ ਬੁਝਾਣ ਦੀ ਕੋਸ਼ਿਸ਼ ਕਰ ਰਹੇ ਸੀ ਤੇ ਉਸ ਸਮੇਂ ਐਸਟੇ ਨੇ ਰੋਕਿਆ ਤੁਹਾਡੇ ਨਹੀਂ ਨਹੀਂ ਬਿਲਕੁਲ ਨਹੀਂ ਜੀ ਉਸ ਤੇ ਸਟੇ ਸੀਗੀ ਮੇਰੇ ਵੱਲੋਂ ਸਟੇਪ ਆਈ ਸੀ ਕਿ ਸਟੇ ਮੈਨੂੰ ਮਿਲੀ ਹੀ ਸੀਗੀ ਸਟੇ ਚ ਇਹਨਾਂ ਨੇ ਕੀਤਾ ਫਿਰ ਮੈਂ ਕੰਟੈਕਟ ਪਾਈ ਇਹਦੇ ਤੇ ਇਹ ਜਵਾਬ ਦਿੰਦਾ ਇੱਕ ਸਾਲ ਤੱਕ ਇਹਨਾਂ ਨੇ ਜੀ ਜਵਾਬ ਨਹੀਂ ਦਿੱਤਾ ਇਹ ਆਪਣੇ ਸੋਰਸਸ ਤੋਂ ਇਹਨਾਂ ਦੱਬ ਕੇ ਰੱਖਿਆ ਸਾਰਾ ਉਹ ਫਿਰ ਦੇਰਾਬਸੀ ਕੋਰਟ ਨਾਲ ਨੋਟਿਸ ਕੱਢਿਆ ਪਬਲਿਕ ਨੋਟਿਸ ਤੇ ਫਿਰ ਨਹੀਂ ਪੇਸ਼ ਹੋਇਆ ਸਾਲ ਬਾਅਦ ਦਲਜੀਤ ਸਿੰਘ ਦੀ ਡੈਥ ਹੋ ਗਈ ਜਿਹੜਾ ਮੇਨ ਬੰਦਾ ਸੀਗਾ ਜਿਹਦੇ ਪਲਾਟ ਤੇ ਕਬਜ਼ਾ ਇਹਨਾਂ ਨੇ ਕਬਜ਼ਾ ਕਰਵਾਇਆ ਇੱਕ ਸਾਲ ਬਾਅਦ ਡੈਥ ਹੋ ਗਈ ਸੀ ਉਹਦੀ ਫਿਰ 6 ਮਹੀਨੇ ਬਾਅਦ ਤੇ 23 ਸਾਲ ਤੇ ਜਵਾਬ ਦਿੱਤੇ ਅਖੀਰੋਂ ਜਦ ਜੱਟੀ ਬਾਬੇ ਨੇ ਸਜ਼ਾ ਦੇਤੀ ਆਪਾਂ ਹੱਥ ਜੋੜਦੇ ਵੀ ਨਹੀਂ ਭਾਈ ਮੈਂ ਨਾ ਕੋਈ ਕੇਸ ਚਲਾਣਾ ਠੀਕ ਹੈ ਜੀ ਮੈਂ ਕੋਈ ਕਾਰਵਾਈ ਨਹੀਂ ਕਰਾਂਗਾ ਠੀਕ ਹੈ ਨਾ ਮੈਂ ਉੱਥੇ ਤੌਬਾ ਕਰ ਲਈ ਵੀ ਨੇ ਵੀ ਬਹੁਤ ਵੱਡਾ ਨੁਕਸਾਨ ਹੋ ਗਿਆ ਮੇਰਾ 플ੌਟ ਗਿਆ ਗਿਆ ਜੇ ਬਾਬੇ ਨੇ ਦੇਣਾ ਹੋਇਆ ਦੇ ਦੂਗਾ ਠੀਕ ਹੈ ਜੀ ਇਹਨੂੰ ਸਜ਼ਾ ਉਹਦੀ ਮਿਲ ਜੂਗੀ ਜਿਹਨੇ ਕੀਤਾ ਕਰਾਇਆ ਹੈਗਾ ਕਿ ਗੁਰਦੁਆਰੇ ਚੜ ਕੇ ਜਾਂ ਮੰਦਿਰ ਗੁਰਦੁਆਰੇ ਜਿਹਨੂੰ ਰੱਬ ਮੰਨਦਾ ਏ ਉੱਥੇ ਕਹਿਦੇ ਨਹੀਂ ਕਰਵਾਇਆ ਕਿਉਂਕਿ ਮੇਰੇ ਨਾਲ ਉਦੋਂ ਵੀ ਗੱਲ ਹੋਈ ਐ ਦਸੰਬਰ 14 ਚ ਇਹ ਕਹਿੰਦਾ ਤੂੰ ਆਂਦਾ ਹੀ ਨਹੀਂ ਮੈਂ ਤੂੰ ਆ ਜਾ ਪਲਾਟ ਤਾਂ ਕਰ ਦਿੰਨਾ ਮੈਂ ਤਰਾ ਉਦੋਂ ਵੀ ਨੇ ਕਿਹਾ ਮੈਨੂੰ ਕਹਿੰਦਾ ਪਲਾਟ ਬਲੂਟ ਵਾਲੀ ਕੋਈ ਗੱਲ ਨਹੀਂ ਤੂੰ ਬਸ ਆ ਜਾ ਬਸ ਮੈਂ ਕਿਹਾ ਮੈਂ ਇੱਧਰ ਜਾਂਦਾ ਹਾਂ ਨੌਨਿਹਾਲ ਸਿੰਘ ਸੜਕ ਤੇ ਆ ਸਕਦਾ ਜੇ ਤੂੰ ਖਰੀਦਣਾ ਚਾਹਨਾ ਕਿਸੇ ਲਾਲਚ ਬਸ ਜਾਂ ਪਲਾਟ ਕਰਕੇ ਮੈਂ ਸਹੀ ਐ ਮੈਨੂੰ ਪਲਾਟ ਦੇ ਦੀ ਜਾਂ ਮੈਂ ਲੈ ਲਾਂਗਾ ਜੇ ਗਲਤ ਤਾਂ ਮੈਂ ਉੱਥੇ ਜਾਵਾਂਗਾ ਹੀ ਇਹ ਤਾਂ 210 ਗੱਜ ਦੀ ਗੱਲ ਹੈ ਜੀ ਮੈਂ ਇੱਕ ਗੱਜ ਦੀ ਗੱਲ ਕਰਦਾ ਇੱਕ ਗੱਜ ਨੌਨਿਹਾਲ ਸਿੰਘ ਦੇ ਬਜ਼ੁਰਗਾਂ ਨੇ ਜਮਨਾ ਸਿੰਘ ਨੇ ਨਰਿੰਜਨ ਸਿੰਘ ਨੇ ਅਮਰਜੀਤ ਸਿੰਘ ਸੋਢੀ ਮੇਰਾ ਪਿਓ ਨੌਨਿਹਾਲ ਸਿੰਘ ਮੈਂ ਆ ਬੇਟਾ ਖੜਿਆ ਮੇਰਾ ਅਰਸ਼ਦੀਪ ਜੇ ਕਿਸੇ ਰੇ 1 ਇੰਚ ਜਗ੍ਹਾ ਦੱਬੀ ਹੋਵੇ 210 ਗੱਜ ਦੀ ਤਬੱਡੀ ਗੱਲ ਹੈ ਨਹੀਂ ਮੈਂ ਇਹ ਦੇ ਏਕੜਾਂ ਚ ਦੱਸਾਂਗਾ ਏਕੜਾਂ ਚ ਕੀ ਕੀ ਕੀਤਾ ਹੈ ਕਿਦਾਂ ਇਹ ਸਰਕਾਰੀ ਰਸਤੇ ਜਿਹੜੇ ਸਰਕਾਰੀ ਰਸਤੇ ਸੀ ਲੋਗੜ ਦੇ ਪਿੰਡ ਦੇ ਕਿਦਾਂ ਇਹਨਾਂ ਨੇ ਗੋਲਮੋਲ ਕੀਤੀਆਂ ਬਸਨ ਬਾਰੇ ਦੇ ਕੀਤੇ ਆ ਹੋਰ ਪਿੰਡ ਦਾ ਵੀ ਦੱਸਦਾਗਾ ਮੈਂ ਦੱਸੋ ਜਿਹੜੇ ਟਾਵਰ ਬਣੇ ਐ ਦੱਸਾਂਗਾ ਜੀ ਮੈਂ ਅੱਜ ਇਸ ਇਧਰ ਰੱਖਣਾ ਚਾਹੁੰਦਾ ਇਸ ਤੋਂ ਬਾਹਰ ਨਹੀਂ ਜਾਣਾ ਚਾਹੁੰਦਾ ਠੀਕ ਹੈ ਨਾ ਆਉਣ ਵਾਲੇ ਟਾਈਮ 'ਚ ਮੈਂ ਸਾਰੇ ਉਜਾਗਰ ਕਰਾਂਗਾ ਜਿਹੜੇ ਤੁਸੀਂ ਤਿੰਨ ਦਿਗੜ ਪ੍ਰੈਸ ਕਾਨਫਰੰਸ ਕੀਤੀ ਸੀ ਹਾਂਜੀ ਹਾਂਜੀ ਉਹਨਾਂ ਦਾ ਮੇਨ ਜਿਹੜਾ ਪਰਟੀਜਨ ਸੀ ਉਹ ਕੋਈ ਸਾਫਤਾ ਇਹਦੀ ਦੱਸਿਆ ਜਾ ਰਿਹਾ ਹੈ ਹਾਂਜੀ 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 ਤੁਸੀਂ ਸਾਰਾ ਯੂਨ ਹੈ ਕਿ ਸ਼ਰਮੇ ਰੁਕ ਪਾਉਂਦਾ ਨਹੀਂ ਮੈਂ ਉਹਦੇ ਤੇ ਵੀ ਲਾਇਆ ਜੀ ਕਿਉਂਕਿ ਮੇਨ ਜਿਹੜਾ ਹੈਗਾ ਦੇਖੋ ਆਈਜੀ ਰਿਟਾਇਰ ਹੋ ਕੇ ਆਇਆ ਇੱਕ ਪੁਲਿਸ ਅਫਸਰ ਰਿਟਾਇਰ ਹੋ ਕੇ ਆਂਦਾ ਮੇਰੇ ਪਿੰਡ ਆਂਦਾ ਹੈਗਾ ਠਿਕਣਾ ਲੰਬੜਦਾਰ ਜੀ ਬੈਠੇ ਲੰਬੜਦਾਰ ਆ ਪਿੰਡ ਦਾ ਸਰਪੰਚ ਆ ਨਾਲ ਵਾਲੇ ਪਿੰਡ ਦਾ ਸਰਪੰਚ ਹੁੰਦਾ ਹੈਗਾ ਸਾਡੀ 1.5 2 ਕਿਲੋਮੀਟਰ ਦੀ ਜਿਹੜੀ ਬਾਉਂਡਰੀ ਹੈ ਲੋਗੜ ਤੇ ਬਿਸਨਪਰੇ ਦੀ ਲੱਗਦੀ ਸਭ ਤੋਂ ਵੱਡੀ ਸਾਂਝ ਜਿਹੜੀ ਸਾਡੀ ਲੋਗੜ ਨਾਲ ਹੈ ਜਮੀਨੀ ਸਾਂਝ ਹੈ ਜਿਹੜੀ ਇਸ ਕਰਕੇ ਇਹਨੂੰ ਪਤਾ ਨਾ ਹੋਵੇ ਫਿਰ ਇੱਥੇ ਰਹਿੰਦਾ ਗਏ ਇਹ ਬਾਹਰ ਨਹੀਂ ਰਹਿੰਦਾ ਸੀਗਾ ਲੋਗੜ ਚ ਜੰਮਿਆ ਪੜਿਆ ਲੋਗਰ ਜੇ ਸੀ ਪੜੇ ਹੈ ਠੇਕੇ 10 ਕਿਲੇ ਜ਼ਮੀਨ ਸੀਗੇ ਇਹਨਾਂ ਦੀ ਇਹਦੀ ਜ਼ਮੀਨ ਤਾਂ ਅੱਧਾ ਕਿਲੋਮੀਟਰ ਅਥੇ ਜਿੱਥੇ ਉਹ ਜ਼ਮੀਨ ਸੀਗੀ ਉਸ ਤੋਂ ਅੱਧਾ ਕਿਲੋਮੀਟਰ ਜ਼ਮੀਨ ਹੈ ਦੋ ਵੀਗੇ ਮੋਹੀਣ ਜਾਣ ਹੋ ਸਕਦਾ ਇਹਨੂੰ ਤਾਂ ਪਤਾ ਸੀ ਸਾਰਾ ਲੰਬੜਦਾਰ ਸਰਪੰਚ ਨੂੰ ਸਾਰਾ ਪਤਾ ਹੋਦਾ ਸਰਪੰਚ ਤੋਂ ਲੰਬੜਦਾਰ ਤੋਂ ਤਸਦੀਕ ਕਿਉਂ ਕਰਾਣੇ ਆ ਬੰਦੇ ਨੂੰ ਉਸੇ ਲਈ ਤਸਦੀਕ ਕਰਾਣੇ ਵੀ ਆਹੀ ਏ ਭਾਈ ਨੌਨੇ ਹਾਲ ਸਿੰਘ ਇਹੀ ਮਾਲਕ ਹੈ ਜ਼ਮੀਨ ਦਾ ਹਾਂ ਜੀ ਸਵਾਗਤ ਹੈ। ਜਾਨੀ ਇਸ ਤੋਂ ਬਾਅਦ ਅਗਲਾ ਕੰਫਰੈਂਸ ਕਿ ਰਹੇਗਾ। ਮੇਰਾ ਤਾਂ ਜੀ ਮੈਂ ਜਨਤਾ ਨੂੰ ਜਿੱਦਾਂ 1.18 ਲੱਖ ਆਪਣੀ ਹੋ ਗਈ ਇੱਥੇ ਵੋਟਰਾਂ ਹਾਂਗੇ ਪਟਿਆਲੇ ਦੇ। ਵੀ ਮੇਰੀ ਕੋਸ਼ਿਸ਼ ਤਾਂ ਹੋਊਗੀ ਸਾਰਿਆਂ ਨੂੰ ਮੈਂ ਹਰੇਕ ਬੰਦੇ ਨੂੰ ਜਾਣੂ ਕਰਾਵਾਂ। ਜੇ ਹੋਰ ਦਾ ਵੀ ਕਿਸੇ ਦਾ ਪਤਾ ਲੱਗਦਾ ਉਹ ਵੀ ਮੈਂ ਕਰਾਂਗਾ। ਜੇ ਕੋਈ ਇਦਾਂ ਦੀ ਗੱਲ ਹੈ। ਠੀਕ ਹੈ ਨਹੀਂ ਹੋਰ ਵੀ ਮੈਂ ਕਾਫੀ ਇਸ ਤੋਂ ਪਹਿਲਾਂ ਵੀ ਹੋਰ ਜ਼ਮੀਨਾਂ ਦੇ ਜਿਹੜੇ ਇੱਥੇ ਹੋਏ ਜਾਂ ਗਾਜ਼ੀਪੁਰ ਚ ਹੋਇਆ ਠੀਕ ਹੈ ਬੇਸਰਗੜ ਤੋਂ ਉਹ ਗੱਲ ਤੋਂ ਪੇਸ਼ ਕਾਨਫਰੈਂਸ ਦੇ ਕਮਿਊਨਿਟੀ ਗੋ ਜੀ ਕਿਹੜਾ ਵਜੇ ਐਫ ਆਈ ਆਰ ਹੋ ਗਈ ਉਹਦਾ ਕੀ ਮਤਲਬ ਨਹੀਂ ਐਫ ਆਈ ਆਰ ਨਹੀਂ ਬਈ ਜੀ ਨਹੀਂ ਜਿਹੜੀ ਐਫ ਆਈ ਆਰ ਦੋ ਬੰਦਿਆਂ ਦੇ ਨਾਂ ਤੇ ਉਹ ਮੇਰੇ ਆ ਉਹਦੇ ਵਿੱਚ ਕੋਈ ਲੈਣਾ ਦੇਣਾ ਨਾ ਮੇਰਾ ਕੋਈ ਤੱਲਕ ਹੈ ਹਵਦਾਰ ਸਿੰਘ ਨਗਲਾ ਤੇਰਜਦਰ ਸਿੰਘ ਤਗੜ ਠੀਕ ਹੈ ਨਾ ਜੀ ਉਹ 2 ਵਜੇ ਦਿੱਤੇ ਸੀਗਾ ਵੀ 2 ਵਜੇ ਤੋਂ ਜਿਹੜੀ ਪਿੱਛੇ ਖਸਕਾਈ ਗਈ ਹੈ ਕੋਈ ਦੀ ਕੋਸ਼ਿਸ਼ ਨਹੀਂ ਗਿਆ ਉਹ 'ਚ ਮੇਰਾ ਕੋਈ ਨਹੀਂ ਹੈ ਠੀਕ ਹੈ ਜੀ ਕੋਈ ਦੀ ਕੋਈ ਸਾ ਵੀ ਨਾ ਹੋਵੇ ਸੰਖੇਪ ਤੋਂ شکایت ਕੀ ਗਿਆ ਹਾਂ ਮੈਂ ਜੋ ਆਪੇ ਚਲਾ ਜੀ ਮੈਂ ਤਾਂ ਇਹ ਦੀ ਕੋਈ ਟਾਕਰ ਨਹੀਂ ਦਿੱਤੀ ਸਰ ਸਰਕਾਰ ਨੇ شکایت ਜੀ ਮੈਂ ਉਹਦੇ ਮੰਗੇ ਆ ਪੇਪਰ ਮੰਗੇ ਆ ਮੈਂ ਤਸੀਲਦਾਰ ਸਾਹਿਬ ਨੂੰ ਦੱਸਿਆ ਹੈਗਾ ਵੀ ਇਹਦੇ ਮੈਨੂੰ ਪੇਪਰ ਪ੍ਰੋਵਾਈਡ ਕਰੇ ਜਾਣ ਜਿਹੜੇ ਫਰੋਤੀ ਦਾ ਜੋ ਕੋਈ ਹੈਗਾ ਜਾਂ ਹਾਂ ਜਿਹੜੇ ਬਲੈਕਮੇਲਰ ਦਾ ਹੈਗਾ ਜਾਂ ਮੈਂ ਇਹਦੇ ਡਾਕੂਮੈਂਟ ਰਜਿਸਟਰੀ ਨਹੀਂ ਕਰਾਈ ਵੀ ਉਹ ਪੇਪਰ ਪ੍ਰੋਵਾਈਡ ਕਰ ਦੇ ਠੀਕ ਹੈ ਜੀ ਉਹ ਮੈਂ ਲਿਖਤੀ ਉਹਨਾਂ ਨੂੰ ਕਹਿ ਕੇ ਕੱਲ ਉਹ ਲੈ ਲਾਂਗਾ ਜਿਸ ਤਰ੍ਹਾਂ ਇਹ ਕੰਪਲੇਂਟ ਦੇ ਵਿੱਚ ਸ਼ਿਕਾਇਤ ਆ ਰਹੀ ਹੈ ਦੱਸਿਆ ਇਹਨਾਂ ਨੇ ਕਿ 36 ਸਾਲ ਬਾਅਦ ਉਹਨਾਂ ਨੇ ਆਦਾ ਆ ਕਿ ਰਜਿਸਟਰੀ ਨਹੀਂ ਕਰਾਈ ਦੀ 26 ਦੱਸਦੇ ਜੀ 26 ਸਾਲ ਕਿਹੜੀ ਲਈ ਸੀ ਮੈਂ ਤਾਂ ਦੋ ਚਾਰ ਪੀੜ੍ਹੀਆਂ ਦੀ ਗੱਲ ਕਰ ਰਿਹਾ ਮੈਂ 26 ਸਾਲ ਨਹੀਂ ਕਹਿ ਰਿਹਾ ਹੈ ਜਮੀਨ ਦੇ ਕੁਝ ਪੇਪਰ ਹੋਗਾ ਪ੍ਰੋਵਾਈਡ ਕੀਤਾ ਹੈ ਕਹਿੰਦਾ ਉਹ ਕਿਹੜੀ ਜਮੀਨ ਨਹੀਂ ਨਹੀਂ ਕੁਝ ਨਹੀਂ ਜੀ ਕੁਝ ਨਹੀਂ ਮੈਂ ਪੇਪਰ ਦਵੇ ਲਾਵੇ ਫਿਰ ਗੱਲ ਕਰਾਂਗੇ ਉਹਦੇ ਬਾਰੇ